PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਮੁੱਖਵੰਤ ਸਿੰਘ ਨਾਗੀ ਦੇ ਸਮੁੱਚੇ ਪਰਿਵਾਰ ਵੱਲੋਂ ਹਰ ਸਾਲ ਵਾਂਗ ਇਸ ਸਾਲ ਵੀ ਨਾਗੀ ਕੰਪਲੈਕਸ ਨੇੜੇ ਗਾਂਧੀ ਗਰਾਊਂਡ ਧਾਰੀਵਾਲ ਵਿਖੇ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਇਆ ਗਿਆ, ਜਿਸ ਦੀ ਆਰੰਭਤਾ ਪੰਡਤ ਮਨੋਜ ਵੱਲੋਂ ਮੰਤਰ ਉਚਾਰਨ ਕਰਦੇ ਹੋਏ ਹਵਨ ਯੱਗ ਕੀਤਾ ਗਿਆ, ਜਿਸ ਦੌਰਾਨ ਮੁੱਖਵੰਤ ਸਿੰਘ ਨਾਗੀ ਦੇ ਸਮੁੱਚੇ ਪਰਿਵਾਰਕ ਮੈਂਬਰਾਂ ਸਮੇਤ ਪਹੁੰਚੀਆਂ ਸ਼ਖਸੀਅਤਾਂ ਨੇ ਹਵਨ ਯੱਗ ਦੌਰਾਨ ਆਹੁਤੀਆਂ ਪਾ ਕੇ ਸਭਨਾਂ ਦੀ ਸਿਹਤਯਾਬੀ, ਤੰਦਰੁਸਤੀ, ਇਲਾਕੇ 'ਚ ਅਮਨ ਸ਼ਾਂਤੀ ਅਤੇ ਸਮੁੱਚੀ ਮਾਨਵਤਾ ਦੇ ਭਲੇ ਦੀ ਕਾਮਨਾ ਕੀਤੀ। ਹਵਨ ਯੱਗ ਕਰਨ ਉਪਰੰਤ ਬਾਬਾ ਵਿਸ਼ਵਕਰਮਾ ਜੀ ਦੀ ਆਰਤੀ ਉਤਾਰੀ ਗਈ। ਉਚੇਚੇ ਤੌਰ ਤੇ ਪਹੁੰਚੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਯੂਥ ਪ੍ਰਧਾਨ ਹਨੀ ਮਹਾਜਨ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਦਿਵਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਮੁੱਖਵੰਤ ਸਿੰਘ ਨਾਗੀ ਵੱਲੋਂ ਹਰ ਸਾਲ ਕੀਤਾ ਜਾਂਦਾ ਉਪਰਾਲਾ ਸ਼ਲਾਘਾਯੋਗ ਹੈ ਅਤੇ ਜਿਹੜੇ ਇਨਸਾਨ ਆਪਣੇ ਬਜ਼ੁਰਗਾਂ ਤੋਂ ਸ਼ੁਰੂ ਕੀਤੀ ਕਵਾਇਤ ਨੂੰ ਜਾਰੀ ਰੱਖਦੇ ਹਨ, ਉਹ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਇਸ ਮੌਕੇ ਤੇ ਮੁੱਖਵੰਤ ਸਿੰਘ ਨਾਗੀ ਨੇ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਆਪਣੇ ਵੱਡ ਵਡੇਰਿਆਂ ਵੱਲੋਂ ਚਲਾਈ ਰੀਤ ਨੂੰ ਹਰ ਸਾਲ ਮਨਾਉਂਦੇ ਹੋਏ ਬਾਬਾ ਵਿਸ਼ਵਕਰਮਾ ਜੀ ਦਾ ਅਸ਼ੀਰਵਾਦ ਲੈਂਦੇ ਰਹਿਣਗੇ। ਇਸ ਮੌਕੇ ਤੇ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਗਗਨਦੀਪ ਸਿੰਘ ਨਾਗੀ, ਗੁਰਸਿੱਦਕ ਸਿੰਘ ਨਾਗੀ, ਏਕਮਜੋਤ ਸਿੰਘ ਨਾਗੀ, ਗੁਰਸਿਫਤ ਸਿੰਘ ਨਾਗੀ, ਗੁਰਵਿੰਦਰ ਸਿੰਘ ਨਾਗੀ, ਅਮਨਦੀਪ ਸਿੰਘ ਨਾਗੀ, ਨਿਰਭੈ ਸਿੰਘ ਨਾਗੀ, ਅਲੋਕਨਾਥ ਸ਼ਰਮਾ, ਕੇਵਲ ਕ੍ਰਿਸ਼ਨ ਸ਼ਰਮਾ, ਭਰਤ ਮਹਾਜਨ ਤੋਂ ਇਲਾਵਾ ਹੋਰ ਹਾਜ਼ਰ ਸਨ। ਸਮਾਗਮ ਦੌਰਾਨ ਚਾਹ ਪਕੌੜੇ ਅਤੇ ਗੁਰੂ ਦਾ ਅਤੁੱਟ ਲੰਗਰ ਵਰਤਿਆ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ, ਹਰ ਸਾਲ ਦੀ ਤਰ੍ਹਾਂ ਜਿਹੜੇ ਸਾਡੇ ਸਾਡੇ ਦੁਸ਼ਹਿਰਾ ਕਮੇਟੀ ਦੇ ਮੈਂਬਰ ਵੀ ਨੇ, ਸੇਵਾ ਭਾਰਤੀ ਦੇ ਲੀਡਰ ਵੀ ਨੇ, ਪਰ ਸ਼ਹਿਰ ਦੇ ਵਿੱਚ ਧਾਰਮਿਕ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਅੱਗੇ ਹੁੰਦੇ ਨੇ ਸਾਡੇ ਮੁੱਖਵੰਤ ਸਿੰਘ ਨਾਗੀ ਜੀ। ਇਹਨਾਂ ਵੱਲੋਂ ਹਰ ਸਾਲ, ਇਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਵਿਸ਼ਵਕਰਮਾ ਡੇ ਮਨਾਇਆ ਜਾਂਦਾ। ਜਿੱਦਾਂ ਪਹਿਲਾਂ ਹਵਨ ਕੀਤਾ, ਉਸ ਤੋਂ ਬਾਅਦ ਹੁਣ ਚਾਹ ਪਕੌੜੇ ਦਾ ਜਿਹੜਾ ਲੰਗਰ ਹੈ, ਇਸ ਤੋਂ ਬਾਅਦ ਗੁਰੂ ਦਾ ਲੰਗਰ ਜਿਹੜਾ ਵਰਤਾਇਆ ਜਾਣਾ। ਇਸੇ ਤਰ੍ਹਾਂ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਪ੍ਰੋਗਰਾਮ ਕਰਦੇ ਨੇ, ਜਿਹਦੇ ਵਿੱਚ ਸ਼ਹਿਰ ਦੀਆਂ ਧਾਰਮਿਕ, ਰਾਜਸੀ, ਰਾਜਨੀਤਿਕ ਲੋਕ ਜਿਹੜੇ ਇੱਥੇ ਪਹੁੰਚਦੇ ਨੇ। ਮੈਂ ਇਹਨਾਂ ਇਹਨਾਂ ਦੇ ਪਰਿਵਾਰ ਬਾਰੇ ਦੱਸਣਾ ਚਾਹੁੰਦਾ ਕਿ ਦੁੱਖ ਸੁੱਖ ਦੇ ਮੁੱਖਵੰਤ ਸਿੰਘ ਨਾਗੀ ਜੀ, ਜਿੱਦਾਂ ਸਾਡੇ ਦੁਸ਼ਹਿਰਾ ਕਮੇਟੀ ਦੇ ਮੈਂਬਰ ਨੇ, ਉੱਥੇ ਵੀ ਇਹ ਬੜਾ ਸਹਿਯੋਗ ਕਰਦੇ ਨੇ। ਕੋਈ ਇਹਨਾਂ ਕੋਲ ਗਰੀਬ ਆਂਦਾ, ਕਿਸੇ ਕੰਮ ਲਈ ਆਂਦਾ, ਇਹ ਪਰਿਵਾਰ ਅੱਗੇ ਹੋ ਕੇ ਜਿਹੜਾ ਹਰ ਇੱਕ ਦੀ ਮਦਦ ਕਰਦਾ। ਜਿੱਦਾਂ ਇਹਨਾਂ ਦੇ ਬੇਟੇ ਨੇ, ਉਹ ਵੀ ਅੱਗੇ ਹੋ ਕੇ ਹਰ ਬੰਦੇ ਦੀ ਮਦਦ ਕਰਦੇ ਨੇ।
ਤੇ ਮੈਂ ਪਰਮਾਤਮਾ ਅੱਗੇ ਅਰਦਾਸ ਇਹੋ ਹੀ ਕਰਦਾ ਕਿ ਇਹਨਾਂ ਨੂੰ ਜਿੱਦਾਂ ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਕਰਦੇ ਨੇ, ਇਸੇ ਤਰ੍ਹਾਂ ਹਰ ਸਾਲ ਪ੍ਰੋਗਰਾਮ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਬਾਬਾ ਜੀ ਵਿਸ਼ਵਕਰਮਾ ਜੀ ਦਾ ਦਿਨ ਮਨਾਇਆ, ਪਹੁੰਚੇ ਤੁਸੀਂ।
ਬੋਲੀਏ ਸ਼੍ਰੀ ਵਿਸ਼ਵਕਰਮਾ ਮਹਾਰਾਜ ਕੀ ਜੈ। ਅੱਜ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਸਾਡੇ ਧਾਰੀਵਾਲ ਦੇ ਵਿੱਚ, ਤੁਸੀਂ ਜਾਣਦੇ ਹੋ ਵੀ ਨਾਗੀ ਪਰਿਵਾਰ ਜੀ, ਸਾਡੇ ਮੁਖਵੰਤ ਸਿੰਘ ਨਾਗੀ ਜੀ ਬਹੁਤ ਹੀ ਸਤਿਕਾਰਯੋਗ ਨੇ। ਹਰ ਸਾਲ ਅਸੀਂ ਇੱਥੇ ਆਉਂਦੇ ਆ ਤੇ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ। ਨਾਗੀ ਪਰਿਵਾਰ ਅੱਜ ਇੱਕ ਵਿਸ਼ਾਲ ਲੰਗਰ ਵੀ ਲਾਉਂਦੇ ਨੇ ਹਰ ਸਾਲ ਇਸੇ ਜਨਮ ਦਿਨ ਦਿਹਾੜੇ ਤੇ ਹੀ। ਤੇ ਮੈਂ ਪਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਨਾਗੀ ਪਰਿਵਾਰ ਤੇ ਅਪਾਰ ਕਿਰਪਾ ਬਣਾ ਕੇ ਰੱਖਣ। ਜਿਸ ਤਰ੍ਹਾਂ ਇਹ ਇਹਨਾਂ ਦੇ ਬਜ਼ੁਰਗ ਇਸ ਇਹ ਚੱਲਦੀ ਆ ਰਹੀ ਆ, ਹਰ ਵਿਸ਼ਵਕਰਮਾ ਦੇ ਜਨਮ ਦਿਹਾੜੇ ਤੇ ਲੰਗਰ ਲਾਉਂਦੇ ਨੇ, ਆਰਤੀ ਕੀਤੇ ਨੇ ਤੇ ਸਾਰਿਆਂ ਵਾਸਤੇ, ਸਾਰੇ ਧਾਰੀਵਾਲ ਵਾਸਤੇ ਸ਼ੁਭ ਪ੍ਰਾਰਥਨਾ ਕਰਦੇ ਨੇ ਤੇ ਔਜ਼ਾਰਾਂ ਦੀ ਵੀ ਪੂਜਾ ਕੀਤੀ ਜਾਂਦੀ ਆ। ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਆਪਣੇ ਨਾਗੀ ਪਰਿਵਾਰ ਵੱਲੋਂ, ਆਪਣੇ ਕੌਂਸਲਰ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ, ਨਾਗੀ ਸਾਹਿਬ, ਦੱਸ ਦਿਓ, ਹਰ ਸਾਲ ਵਾਂਗ ਵਿਸ਼ਵਕਰਮਾ ਤੇ ਬਾਬਾ ਜੀ ਦਾ ਮਨਾਇਆ ਜਾ ਰਿਹਾ ਵਿਸ਼ਵਕਰਮਾ ਦਾ।
ਅਸੀਂ ਇੱਥੇ ਨਾਗੀ ਕੰਪਲੈਕਸ ਦੇ ਵਿੱਚ ਹਰ ਸਾਲ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਜਿਹੜਾ ਹੈ ਉਹ ਇੱਥੇ ਮਨਾਉਂਦੇ ਹਾਂ ਤੇ ਸਾਰੇ ਸੱਜਣਾ, ਸ਼ਹਿਰ ਵਾਸੀਆਂ ਤੇ ਆਪਣੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਇਹ ਮਨਾਇਆ ਜਾਂਦਾ ਹੈ। ਇਹ ਜਿਹੜੀ ਰੀਤ ਆ, ਮੇਰੇ ਵੱਡੇ ਭਾਈ ਸਾਹਿਬ ਸਵਰਗਵਾਸੀ ਸਰਦਾਰ ਮਹਿੰਦਰ ਸਿੰਘ ਤੇ ਗੁਰਦਰਸ਼ਨ ਸਿੰਘ ਹੋਣਾ ਵੱਲੋਂ ਚਲਾਈ ਗਈ ਆ ਤੇ ਅਸੀਂ ਉਹਨਾਂ ਦੀ ਰੀਤ ਨੂੰ ਅੱਗੇ ਚਲਾ ਰਹੇ ਹਾਂ। ਅੱਜ ਉਸ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਹੈ, ਜਿਨ੍ਹਾਂ ਦੀ ਦਸਤਕਾਰੀ ਦੇ ਪਿੱਛੇ ਅਸੀਂ ਅੱਜ ਸਾਰੀਆਂ ਜਿਹੜੀਆਂ ਹਸਤ ਨਾਲ ਕੰਮ ਕਰਦੀਆਂ, ਹੱਥ ਨਾਲ ਕੰਮ ਕਰਦੀਆਂ ਹਨ ਬਰਾਦਰੀਆਂ ਜਾਂ ਦੂਸਰੇ ਵੀ ਕੋਈ ਜਿਹੜੇ ਕੰਮ ਕਰਦੇ ਨੇ, ਅੱਜ ਅਸੀਂ ਉਹਨਾਂ ਦਾ ਓਟ ਆਸਰਾ ਲੈ ਕੇ ਤੇ ਅਸੀਂ ਇਹ ਸਾਰਾ ਕੰਮ ਜਿਹੜਾ ਹੈ ਉਹਨਾਂ ਦੀ ਰਹਿਨਮਾਈ ਦੇ ਹੇਠ ਹੀ ਇਹ ਕੰਮ ਕਰਦੇ ਹਾਂ। ਤੇ ਮੈਂ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਾਂਗਾ ਕਿ ਉਹ ਵੀ ਇਸੇ ਤਰ੍ਹਾਂ ਹੀ ਇਹ ਜਨਮ ਦਿਹਾੜਾ ਜਿਹੜਾ ਹੈ ਬਾਬਾ ਵਿਸ਼ਵਕਰਮਾ ਜੀ ਦਾ ਉਹ ਮਨਾਇਆ ਕਰਨ ਅਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਆਪਣੇ ਉਹਨਾਂ ਦੇ ਸੰਦ ਨੇ ਉਹਨਾਂ ਨੂੰ ਧੋ ਕੇ ਸਵੇਰੇ ਸ਼ਾਮ ਉਹਨਾਂ ਦੀ ਅੱਜ ਦੇ ਦਿਨ ਪੂਜਾ ਕਰਿਆ ਕਰਨ ਤੇ ਅੱਜ ਦੇ ਦਿਨ ਉਹਨਾਂ ਨੂੰ ਜਿਹੜਾ ਉਹ ਵਿਸ਼ਰਾਮ ਦਵਾਇਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।